ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਜਸਵਿੰਦਰ ਸਿੰਘ ਹੈ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਨਿਊ ਪ੍ਰਤਾਪ ਨਗਰ ਦਾ ਰਹਿਣ ਵਾਲਾ।
ਤੇ ਕੀ ਹੋਇਆ ਦੇਰ ਰਾਤ ਇੱਥੇ?
ਰਾਤੀ ਭਾਜੀ ਪਰਸੋਂ ਰਾਤ ਨੂੰ ਨਾ 1 ਵੱਜ ਕੇ ਤੇ 20 ਕੁ ਮਿੰਟ ਦਾ ਟਾਈਮ ਸੀਗਾ ਤੇ ਗੱਡੀ ਵਾਲਾ ਆਇਆ, ਕਾਲੀ ਗੱਡੀ ਸੀਗੀ, ਗੱਡੀ ਵੱਡੀ ਸੀਗੀ ਤੇ ਠੋਕ ਕੇ ਚੱਲ ਗਿਆ। ਤੇ ਉੱਤੋਂ ਦੀ ਏਡਾ ਬੇਸ਼ਰਮ ਬੰਦਾ ਵੀ ਗੱਡੀ ਉੱਤੋਂ ਦੀ ਲੰਘਾ ਗਿਆ ਵਾ, ਇੰਨਾ ਨਹੀਂ ਵੀ ਬੰਦਾ ਬ੍ਰੇਕ ਲਾ ਲੇ, ਬ੍ਰੇਕ ਨਹੀਂ ਲਾਈ, ਸਿਰ ਦੇ ਉੱਤੋਂ ਦੀ ਦੋਨੋਂ ਟਾਇਰ ਲੰਘਾਤੇ ਭਾਜੀ ਉਹਨੇ। ਤੇ ਬੰਦਾ ਇਸ ਟਾਈਮ ਅਮਰਜੀਤ ਹਸਪਤਾਲ ਦੇ ਵਿੱਚ ਦਾਖਲ, ਅਮਨਦੀਪ ਹਸਪਤਾਲ ਦੇ ਵਿੱਚ ਦਾਖਲ ਆ। ਸਾਡੇ ਕੋਲ ਵੇਖ ਲਓ ਗੱਲ ਵੀ ਨਹੀਂ ਹੋਣ ਡਈ ਆਹ। ਤੇ ਬੰਦਾ ਬਿਲਕੁਲ ਮਤਲਬ ਕਿ ਬੇਹੋਸ਼ੀ ਦੀ ਹਾਲਤ ਵਿੱਚ ਆ, ਐਮੀਲੇਟਰ ਤੇ ਪਿਆ ਹੋਇਆ ਵਾ।
ਤਾਂ ਆ ਕਿੱਥੋਂ ਰਹੇ ਸੀ ਤੇ ਕਿੰਨੇ ਵਜੇ ਦਾ ਟਾਈਮ ਰਾਤ ਦਾ?
ਸਰ ਉਹ ਸ਼ਹੀਦਾਂ ਸਾਹਿਬ ਰੋਜ਼ ਡੇਲੀ ਜਾਂਦੇ ਆ, ਸੇਵਾ ਕਰਦੇ ਉੱਥੇ ਤੇ ਉਹਨਾਂ ਦੀ ਡਿਊਟੀ ਹੈਗੀ ਉੱਥੇ, ਪੱਕੀ ਡਿਊਟੀ, ਰੋਜ਼ ਰੋਜ਼ ਸੇਵਾ ਕਰਦੇ ਆ। ਉਹ ਸਾਰਾ ਉੱਥੇ ਸੰਭਾਲ ਦੇਖਭਾਲ ਕਰਦੇ ਆ ਤੇ ਬਾਅਦ ਲਾਸਟ ਤੇ 1 ਵਜੇ ਉੱਥੋਂ ਆਉਂਦੇ ਆ। ਤੇ ਰਾਤੀ ਥੋੜਾ ਮਤਲਬ ਕਿ 10-15 ਮਿੰਟ ਵੱਧ ਲੱਗ ਗਏ ਉਹਨਾਂ ਨੂੰ। ਤੇ ਆਉਂਦੇ ਪਏ ਸੀ ਸ਼ਹੀਦਾਂ ਸਾਹਿਬ ਤੋਂ ਤੇ ਇੱਥੋਂ ਗੱਡੀ ਬੰਦੇ ਨੇ ਠੋਕੀ ਆ। ਹਿਸਾਬ ਲਾ ਲਓ ਵੀ 20 ਗਜ ਦੂਰ ਜਾ ਕੇ ਬੰਦੇ ਨੂੰ ਉਹਨੇ ਸੁੱਟਿਆ ਵਾ। ਸੁੱਟਣ ਤੋਂ ਬਾਅਦ ਉੱਤੋਂ ਦੀ ਗੱਡੀ ਉਹਨੇ ਲੰਘਾਤੀ ਜੋ ਸਿਰ ਦੇ ਉੱਤੋਂ ਦੀ ਦੋਨੋਂ ਟਾਇਰ ਲੰਘਾਤੇ ਜੋ। ਐਡੀ ਇਨਸਾਨੀਅਤ ਮਰੀ ਹੋਈ ਬੰਦਿਆਂ ਦੀ।
ਤਾਂ ਡਾਕਟਰਾਂ ਦੇ ਵੱਲੋਂ ਕੀ ਕਿਹਾ ਗਿਆ ਜੀ ਹੁਣ?
ਡਾਕਟਰ ਕਹਿੰਦੇ ਵੀ ਪੈਸੇ ਲੱਗਣਗੇ, ਮਤਲਬ ਕਿ ਮੂੰਹ ਤੇ ਹੁਣ ਵੇਖੋ ਕਾਫੀ ਮਤਲਬ ਕਿ ਹੱਡੀਆਂ ਵਗੈਰਾ ਕਾਫੀ ਟੁੱਟ ਗਈਆਂ ਵਾ।
ਤੇ ਕੀ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਗਈ ਹੁਣ ਤੱਕ?
ਪੁਲਿਸ ਕੋ ਗਏ ਆ ਭਾਜੀ, ਕੱਲ ਵੀ ਗਏ ਹਾਂ, ਉਹਨਾਂ ਸਵੇਰ ਦਾ ਟਾਈਮ ਦਿੱਤਾ, ਸਵੇਰੇ ਵੀ ਗਏ ਆ। ਮੁੜ ਕੇ ਉਹਨਾਂ ਸ਼ਾਮ ਦਾ ਟਾਈਮ ਦਿੱਤਾ ਵਾ, ਸ਼ਾਮੀ ਵੀ ਗਏ ਆ। ਤੇ ਹਾਲੇ ਤੱਕ ਕੋਈ ਵੀ ਪੁਲਿਸ ਵਾਲਾ ਉਹਨਾਂ ਭੇਜਿਆ ਨਹੀਂ ਆ ਵੀ ਜਾ ਕੇ ਵੀ ਬੰਦਾ ਕੋਈ ਇੱਕ ਅੱਧਾ ਕੈਮਰਾ ਵੀ ਚੈੱਕ ਕਰ ਲੇ। ਇੰਨੀ ਵੀ ਮਤਲਬ ਕਿ ਹਿੰਮਤ ਨਹੀਂ ਕਰਨ ਡਏ।
ਤੇ ਕਿੰਨੇ ਕੁ ਚੱਕਰ ਮਾਰੇ ਗਏ ਨੇ ਸਵੇਰ ਦੇ ਜੀ ਥਾਣੇ ਦੇ ਵਿੱਚ?
ਭਾਜੀ ਸਵੇਰ ਦੇ ਅਸੀਂ ਤਿੰਨ ਵਾਰੀ ਹੋ ਆਏ ਆ।
ਕੱਲ ਸੁਣਵਾਈ ਨਹੀਂ ਹੋਈ?
ਕੱਲ ਵੀ ਗਏ ਆ। ਕੱਲ ਉਹਨਾਂ ਸਾਨੂੰ ਅੱਜ ਦਾ ਟਾਈਮ ਦਿੱਤਾ ਸਵੇਰ ਦਾ, ਸਵੇਰ ਤੋਂ ਬਾਅਦ ਉਹਨਾਂ ਸਾਨੂੰ ਸ਼ਾਮ ਦਾ ਟਾਈਮ ਦਿੱਤਾ 4 ਤੋਂ 5, 5 ਤੋਂ 6, 7, 7 ਵਜੇ ਗਿਆ ਵਾ। ਤੇ ਹਾਲੀ ਵੇਖ ਲਓ ਟਾਈਮ ਤੁਸੀਂ ਆਪ ਵੇਖੋ ਕਿੰਨਾ।